ਮਾਰੋ ਨਿਗਾਹ ਬਾਈ, ਸਿੱਧੀ ਬਿਜਾਈ। ਇਹ ਸੋਨੀ ਪੜੌਦੀ ਨੇ ਬੀਜੀ ਹੋਈ ਆ। ਆਹ ਲਾਗਤ ਦਾ ਫਰਕ ਇਹ ਆ ਨਾ, ਆਹ ਵੱਟ ਨੂੰ ਜਿੰਦਾ ਲਾ, ਵੱਟ ਪਾਈ ਤੇ ਨਾ ਜਿੰਦੇ ਨਾਲ, ਉਹ ਨੀਵਾਂ ਰਹਿ ਗਿਆ, ਸੁਹਾਗਾ ਨਹੀਂ ਮਾਰਿਆ ਇਹਨੇ ਦੁਬਾਰਾ। ਉੱਥੇ ਮਸ਼ੀਨ ਤਰਦੇ ਰਹਿ ਗਏ ਤਿੰਨ ਪਾਲੇ। ਰਾਤ ਇਹਨੇ ਤਿੰਨ ਥੈਲੇ ਪੂਰੇ ਕਰਤੇ ਯੂਰੀਏ ਦੇ ਇਹਦੇ 'ਚ। ਦੇਖੋ ਤਾਂ ਬੂਝਾ ਕੀ ਕਹਿੰਦਾ। ਇਹ ਪੰਮੀ ਵਾਲਿਆਂ ਦੀ ਮਸ਼ੀਨ ਨਾਲ ਬੀਜੀ ਹੋਈ ਆ, ਸਮਰਾਲੇ ਵਾਲੇ। ਜਿਹੜੀ ਪੰਮੀ ਵਾਲਿਆਂ ਦੀ ਮਸ਼ੀਨ ਆ, ਉਹਦੀ ਬਿਜਾਈ ਬਹੁਤ ਵਧੀਆ ਯਾਰ, ਦਾਣਾ ਬਹੁਤ ਸੈੱਟ ਗਿਰ ਸਿੱਟਿਆ ਉਹਨੇ। ਇਹ ਸੁੱਕੇ 'ਚ ਬੀਜੀ ਤੀ, ਪਾਣੀ ਲਾ ਤਾ, ਉਹਦੇ ਬਾਅਦ 'ਚ ਤੁਹਾਨੂੰ ਪਤਾ ਮੀਂਹ ਪਈ ਗਏ ਨੇ। ਇਹ ਖੇਤ ਦੇ ਵਿੱਚ ਪਾਣੀ ਤਾਂ ਸੁੱਕਿਆ ਹੀ ਨਹੀਂ, ਕੱਖ ਤਾਂ ਹੈ ਨਹੀਂ ਬਿਲਕੁਲ। ਇਹ ਉਹ ਇੱਕ ਬੂਝਾ ਦਿਖਦਾ ਨਹੀਂ ਕਿਤੇ, ਭੋਰਾ ਕੱਖ ਨਹੀਂ ਹੈਗਾ ਇਹ 'ਚ। ਆਹ ਜ਼ਰੂਰ ਫਰਕ ਹੈ ਇੱਕ, ਇਹਨੇ ਡਾਲ ਥੋੜ੍ਹੇ ਜਿਹੇ ਲੇਟ ਲਵਾਏ ਨੇ, ਇਹ ਵੀ ਵੱਟ ਦੇ ਨਾਲ ਨੀਵਾਂ ਸੀਗਾ, ਮਸ਼ੀਨ ਦਾ ਫਰਕ ਰਹਿ ਗਿਆ। ਬਾਕੀ ਮਾਰੋ ਨਿਗਾਹ, ਸਾਰੇ ਬੂਝੇ ਠੀਕ ਨੇ।